ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਂਗਰਸੀਆਂ ਦਾ ਨਾ ਹੋਣ ਵਾਲਾ ਮੁੱਖ ਮੰਤਰੀ ਵੀ ਜਿਹੜਾ ਬਣਨਾ ਨਹੀਂ ਤੇ ਬਸ ਉਹ ਫੁੱਲੀਆਂ ਪਾ ਦਿੰਦੇ ਨੇ। ਉਹ ਕੈਪਟਨ ਵਾਂਗੂ ਭੀੜੀ ਪਜਾਮੀ ਪਾ ਲੈਂਦਾ, ਦਾੜ੍ਹੀ ਕਰ ਲੈਂਦਾ ਕਾਲੀ, ਤੇ ਇੱਕ ਤਾਂ ਕੱਦ ਉਦਾਂ ਦਾ, ਇੱਕ ਢਿੱਡ ਥੋੜ੍ਹਾ ਜਿਹਾ ਬਾਹਰ ਨੂੰ ਆ ਜਾਂਦਾ, ਇੱਕ ਪੱਗ ਉੱਪਰ ਨੂੰ ਕਰਕੇ ਬੰਨ੍ਹ ਲੈਂਦਾ। ਅੱਜ ਉਹਨੇ ਇੱਕ ਪੋਸਟ ਪਾਈ, ਉਹਦੀ ਬੋਲੀ ਬਾਰੇ ਤਾਂ ਪਤਾ ਹੀ ਹੈ। ਕਹਿੰਦਾ ਇਹ ਜਿਹੜੇ ਬਾਦਲ ਕੇ ਨੇ, ਇਹਨਾਂ ਨੇ ਬੇਅਦਬੀ ਕਰਵਾਈ ਤੇ ਝਾੜੂ ਵਾਲਿਆਂ ਨੇ ਕੋਈ ਐਕਸ਼ਨ ਨਹੀਂ ਲਿਆ। ਹੁਣ ਮੈਂ ਸ਼ਬਦ ਵਰਤਣਾ ਹਰਾਮਖੋਰ, ਕਿਉਂ ਵਰਤਣਾ? 2017 ਵਿੱਚ ਸਰਕਾਰ ਕਿਹਦੀ ਸੀ? 2017 ਵਿੱਚ ਸਰਕਾਰ ਕਿਹਦੀ ਬਣੀ ਹੈ? ਅਕਾਲੀਆਂ ਤੋਂ ਬਾਅਦ ਕਾਂਗਰਸ ਦੀ ਬਣੀ ਹੈ। ਵੀ ਜਦੋਂ ਬਾਦਲਾਂ ਨੇ ਬੇਅਦਬੀ ਕਰਾਤੀ, ਉਦੋਂ ਬਾਅਦ ਸਰਕਾਰ ਬਣੀ ਕਾਂਗਰਸ ਦੀ, ਐਕਸ਼ਨ ਤੁਸੀਂ ਲੈਣਾ ਸੀ। ਉਹ ਤਾਂ ਭਗਵੰਤ ਮਾਨ ਐਮਪੀ ਸੀਗਾ, ਉਹ ਤਾਂ ਉਦੋਂ ਕਹੀ ਜਾਂਦਾ ਸੀ ਭਾਂਡਿਆਂ ਤੇ ਨਾ ਹੋਇਆ ਕਰੂ, ਪਤੀਲੇ ਤੇ ਫੋਟੋ ਲੱਗੀ ਹੋਇਆ ਕਰੂ ਢੀਂਡਸੇ ਦੀ, ਬਾਦਲ ਦੀ, ਸੁਖਬੀਰ ਦੀ। ਉਦੋਂ ਕਿਹਾ ਕਰਨਗੇ ਢੀਂਡਸਾ ਮਾਨਤਾ, ਬਾਦਲ ਵੀ ਮਾਨਤਾ, ਕਹਿੰਦਾ ਸੱਸ ਨੂੰਹਾਂ ਕਿਹਾ ਕਰਨਗੇ। ਉਹ ਤਾਂ ਚੁਟਕਲੇ ਸੁਣਾਈ ਜਾਂਦਾ ਸੀ ਤੁਹਾਡੇ, ਉਹ ਤਾਂ ਐਮਪੀ ਸੀਗਾ, ਚੁਟਕਲੇ ਸੁਣਾ ਕੇ ਐਮਪੀ ਬਣ ਗਿਆ ਉਹ। ਉਦੋਂ ਸਰਕਾਰ ਤੁਹਾਡੀ ਸੀ ਬਾਜਵਾ ਸਾਹਿਬ। ਰਾਤ ਨੂੰ ਜਦੋਂ ਪੈਗ ਲਾ ਕੇ ਰੋਟੀ ਖਾਂਦੇ ਹੋ ਨਾ, ਪੈਗ ਲਾਉਣ ਤੋਂ ਪਹਿਲਾਂ ਠੰਡੇ ਪਾਣੀ ਦਾ ਗਲਾਸ ਪੀ ਕੇ ਸੋਚ ਲਿਆ ਕਰੋ ਵੀ 2017 ਸਰਕਾਰ ਕਿਹਦੀ ਸੀ। 2017 ਤਾਂ ਉਹਨਾਂ ਦੇ 22 ਐਮਐਲਏ ਬਣੇ ਸੀ ਤੇ ਤੁਹਾਡੀ ਸਰਕਾਰ ਸੀ ਕੈਪਟਨ ਸਾਹਿਬ, ਜਿਹਦੇ ਚੁਟਕਲੇ ਸੁਣਾਉਂਦਾ ਸੀ ਅਖੇ 11:30 ਵਜੇ ਮੁੱਛਾਂ ਵਾਲੀ ਢਾਡੀ ਖੁੱਲ੍ਹਦੀ ਹੈ, ਫਿਰ ਜਾਲੀ ਲਹਿੰਦੀ ਹੈ, ਫਿਰ ਭੂੰਗ ਦੀ ਤਰ੍ਹਾਂ ਕੈਪਟਨ ਦੀ ਪਜਾਮੀ ਚੜ੍ਹਾਉਂਦੇ ਨੇ। ਉਹ ਤਾਂ ਇਦਾਂ ਚੁਟਕਲੇ ਸੁਣਾਉਂਦਾ ਸੀ ਉਦੋਂ। ਸਰਕਾਰ ਤੁਹਾਡੀ ਸੀ ਉਦੋਂ, ਤੁਸੀਂ ਬੈਠੇ ਹੁੰਦੇ ਸੀ ਚੇਅਰ ਤੇ, ਐਡਰੈਸ ਕਰੋ, let me speak ਤੁਸੀਂ ਕਹਿੰਦੇ ਹੁੰਦੇ ਸੀ। ਉਦੋਂ ਸਰਕਾਰ ਤੁਹਾਡੀ ਸੀ, ਤੁਸੀਂ ਫੜਨਾ ਸੀ ਬੇਅਦਬੀ ਕਰਨ ਵਾਲਿਆਂ ਨੂੰ, ਤੁਸੀਂ ਕਿਉਂ ਨਹੀਂ ਫੜਿਆ? ਕਿਉਂਕਿ ਤੁਹਾਡੇ ਚਾਚੇ ਤਾਏ ਨੇ ਅਕਾਲੀ, ਤੁਹਾਡੀ ਸੁਖਬੀਰ ਨਾਲ ਸਾਂਝ ਸੀ, ਤਾਂ ਨਹੀਂ ਫੜਿਆ ਤੁਸੀਂ। ਤੁਸੀਂ ਫੜਨਾ ਸੀ ਬਾਜਵਾ ਸਾਹਿਬ। ਹੁਣ ਨਾ ਕਹੋ, ਹੁਣ ਤਾਂ ਅਗਲੇ ਨੇ ਬਿੱਲ ਲੈ ਕੇ ਆਉਣਾ, ਉਹ ਬਿੱਲ ਪਾਸ ਵੀ ਹੋ ਜੂ, ਉਹਦੇ ਵਿੱਚ ਕਰਤੂਤਾਂ ਤੁਹਾਡੀਆਂ ਵੀ ਆਉਣਗੀਆਂ। ਜਿਹੜਾ ਤੁਹਾਡਾ ਪ੍ਰਚਾਰਕ ਨਹੀਂ ਖਹਿਰਾ, ਜਿਹੜਾ ਕਹਿੰਦਾ ਹੁੰਦਾ ਮੈਂ ਕਹਿੰਦਾ ਵਾਂ, ਜਿਹੜਾ ਭਗਵੰਤ ਮਾਨ ਨੂੰ ਭੰਡ ਭੰਡ ਕਰਦਾ, ਤੁਸੀਂ ਸਾਰੇ ਫਸੋਗੇ ਵਿੱਚ, ਕਿਉਂਕਿ ਉਹ ਜਿਹੜੀ ਇਨਕੁਆਇਰੀ ਹੋਣੀ ਹੈ ਉਹ ਟੋਟਲ ਹੋਣੀ ਹੈ ਮੁੱਢ ਤੋਂ ਵੀ ਕਿਹਦੀ ਸਰਕਾਰ ਵਿੱਚ ਬੇਅਦਬੀ ਹੋਈ, ਕਿਹੜੀ ਸਰਕਾਰ ਨੇ ਐਕਸ਼ਨ ਨਹੀਂ ਲਿਆ। ਉਹ ਤੁਹਾਡੇ ਤੇ ਵੀ ਛਿੱਤਰ ਪੈਣੇ ਆ।
ਅੱਛਾ, ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਮੈਂ ਪਹਿਲਾਂ ਹੀ ਬੇਨਤੀ ਕਰ ਚੁੱਕਾ ਵੀ ਇਹ ਉਹ ਲੋਕ ਨੇ ਬੇਅਦਬੀ ਦੇ ਮੁੱਦੇ ਤੇ ਇਹ ਇਨਸਾਫ ਕੀ ਦੇਣਗੇ। ਇਹਨਾਂ ਨੇ ਦਰਬਾਰ ਸਾਹਿਬ ਤੇ ਅਕਾਲ ਤਖਤ ਤੇ ਟੈਂਕ ਖੁਦ ਚੜਵਾਏ ਨੇ, ਖੁਦ ਚੜਵਾਏ ਨੇ। ਉਸ ਵਕਤ ਇਹਨਾਂ ਦਾ ਆਪਣਾ ਰਾਜ ਸੀ। ਇੰਦਰਾ ਗਾਂਧੀ ਨੂੰ ਹੁਣ ਵੀ ਇਹ ਮਾਤਾ ਜੀ ਕਹਿੰਦੇ ਆ। ਜੇ ਦੂਜਾ ਕੋਈ ਕਹਿੰਦੇ ਨਾ ਜੈ ਮਾਤਾ ਦੀ, ਉਹਦੇ ਵੱਲ ਅੱਖਾਂ ਕੱਢਦੇ ਨੇ। ਇੰਦਰਾ ਗਾਂਧੀ ਨੂੰ ਇਹ ਮਾਤਾ ਕਹਿੰਦੇ ਆ ਜਾਂ ਮਾਂ ਕਹਿੰਦੇ ਆ। ਅੱਛਾ, ਇੱਕ ਹੋਰ ਸੁਣ ਲਓ, ਇਹ ਕਈ ਨਾ ਕਾਂਗਰਸੀ ਉਹ ਨੇ ਜਿਹੜੇ ਰਾਹੁਲ ਗਾਂਧੀ ਨੂੰ ਪਿਓ ਕਹਿ ਦਿੰਦੇ ਨੇ, ਸਾਡੇ ਪਿਓ ਦੇ ਸਮਾਨ ਹੈ, ਤੇ ਸੋਨੀਆ ਗਾਂਧੀ ਨੂੰ ਮਾਂ ਕਹੀ ਜਾਂਦੇ ਆ। ਉਹ ਤਾਂ ਮਾਂ ਪੁੱਤ ਨੇ। ਇਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਪੁੱਤ ਨੂੰ ਮਾਂ ਪਿਓ ਕਹੀ ਜਾਂਦੇ ਆ ਤੇ ਉਹਦੀ ਮਾਂ ਨੂੰ ਅਸੀਂ ਆਪਣੀ ਮਾਂ ਬਣਾਈ ਜਾਂਦੇ ਆ। ਇਹਨੂੰ ਇਦਾਂ ਵੀ ਨਹੀਂ ਪਤਾ। ਕਈਆਂ ਦੇ ਬਿਆਨ ਇਹਦੇ ਆਏ ਹੋਏ ਨੇ, ਇਹ ਕਰਤੂਤਾਂ ਕਰਦਿਆਂ ਨੇ। ਚਲੋ, ਮੈਂ ਤਾਂ ਗੱਲ ਇਹ ਕੀਤੀ ਆ ਵੀ ਪ੍ਰਤਾਪ ਸਿੰਘ ਬਾਜਵਾ ਜਿਹੜੇ ਐਲਓਪੀ ਵਿਰੋਧੀ ਨੇ ਝਾੜੂ ਪਾਰਟੀ ਦੇ ਮੌਜੂਦਾ ਸਰਕਾਰ ਦੇ ਵਿੱਚ, ਵਿਧਾਨ ਸਭਾ ਵਿੱਚ ਬੜਾ ਹੁੱਬ ਹੁੱਬ ਕੇ ਬੋਲਦੇ ਹੁੰਦੇ ਨੇ, ਉਹਨਾਂ ਨੇ ਅੱਜ ਟਵੀਟ ਕੀਤਾ, ਇੱਕ ਪੋਸਟ ਵੀ ਪਾਈ ਤੇ ਉੱਥੇ ਕੀ ਲਿਖਿਆ? ਕਹਿੰਦੇ ਜਿਹੜੀ ਬੇਅਦਬੀ ਹੋਈ ਜੇ, ਇਹ ਹੋਈ ਅਕਾਲੀਆਂ ਦੀ ਸਰਕਾਰ ਵਿੱਚ ਤੇ ਐਕਸ਼ਨ ਝਾੜੂ ਵਾਲੇ ਲੈ ਨਹੀਂ ਰਹੇ। ਵੀ ਮਾਮੇ ਹੀਰ ਦਿਓ, ਤੁਹਾਡੀ ਸਰਕਾਰ ਬਣੀ 2017 ਚ ਤੇ ਤੁਸੀਂ ਦੋਸ਼ ਦੇ ਰਹੇ ਹੋ ਭਗਵੰਤ ਮਾਨ ਨੂੰ। ਉਹ ਤਾਂ 2022 ਚ ਬਣੇ, ਉਹ ਤਾਂ ਹੁਣ ਛਿੱਤਰ ਫੇਰਿਆ ਤੁਹਾਡੇ, ਹੁਣ ਤੁਸੀਂ ਵੀ ਵਿੱਚ ਫਸੋਗੇ। ਜਾਣੀ ਕਿ ਇਦਾਂ ਲੱਗਦਾ ਵੀ ਜਿਵੇਂ ਨਾ ਇਹ ਲੋਕਾਂ ਨੂੰ ਮੂਰਖ ਬਣਾਉਂਦੇ ਨੇ। ਉਹ ਜਿਵੇਂ ਛੋਟੇ ਬੱਚੇ ਨੂੰ ਕਹਿੰਦੇ ਆਹ ਟੋਫੀ ਲੈ ਲੈ, ਚੂਸੀ ਚੱਲ ਤੇ ਬਾਹਰ ਖੇਡ ਜਾ ਕੇ, ਇਦਾਂ ਸਮਝਿਆ ਲੋਕਾਂ ਨੂੰ। ਇਹ ਸ਼ਰੇਆਮ ਪਤਾ ਹੈ ਵੀ 2017 ਸਰਕਾਰ ਕਿਹਦੀ ਸੀ ਤੇ ਉਦੋਂ ਪਹਿਲਾਂ ਸਰਕਾਰ ਕਿਹਦੀ ਸੀ ਤੇ ਹੁਣ ਸਰਕਾਰ ਕਿਹਦੀ ਹੈ, ਇਹ ਸ਼ਰੇਆਮ ਪਤਾ ਹੈ, ਪਰ ਇਹਨਾਂ ਨੇ ਮੰਨਣਾ ਨਹੀਂ। ਬਸ ਇਹਨਾਂ ਨੇ ਹਿੰਡ ਹੈ ਵੀ ਵਿਧਾਨ ਸਭਾ ਦੇ ਵਿੱਚ ਜੋ ਮਰਜ਼ੀ ਹੋਵੇ ਅਸੀਂ ਰੌਲਾ ਪਾਈ ਜਾਣਾ, ਹਲਾ ਲਾ ਹਲਾ ਲਾ ਕਰੀ ਜਾਣਾ ਬਸ। ਇਹ ਕਰ ਕਰਕੇ ਨਾ ਇਹਨਾਂ ਨੇ ਆਪਣਾ ਪੂਰਾ ਜਲੂਸ ਕਢਾ ਲਿਆ। ਹੁਣ ਜਦੋਂ 2027 ਦੇ ਵਿੱਚ ਇਲੈਕਸ਼ਨ ਹੋਣੀ ਹੈ, ਜਦੋਂ ਇਹ ਪਿੰਡਾਂ ਵਿੱਚ ਆਇਆ ਕਰਨਗੇ, ਪਹਿਲਾਂ ਇਹਨੂੰ ਘੇਰਿਆ ਕਰਨਗੇ ਵੀ ਇਹ ਦੱਸ 2017 ਸਰਕਾਰ ਕਿਹਦੀ ਸੀ? ਇਹਨੇ ਕਹਿਣਾ ਮਹਾਰਾਜ ਸਾਡੀ ਹੁੰਦੀ ਸੀ। ਫਿਰ ਕਹਿਣਗੇ ਮਾਮਾ ਤੂੰ ਬਦਨਾਮ ਭਗਵੰਤ ਮਾਨ ਨੂੰ ਕਰੀ ਜਾਂਦਾ ਸੀ, ਤੁਸੀਂ ਫੜਿਆ ਨਹੀਂ ਸੁਖਬੀਰ ਬਾਦਲ ਨੂੰ। ਫਿਰ ਇਹਨੇ ਹੋਰ ਝੂਠ ਬੋਲਣਾ ਕੋਈ, ਮੇਰੇ ਪੱਲੇ ਕੱਖ ਨਹੀਂ ਸੀ, ਉਹਦੇ ਕੈਪਟਨ ਸਾਹਿਬ ਹੁੰਦੇ ਸੀ, ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ। ਫਿਰ ਇਦਾਂ ਕਹਿਣਗੇ ਇਹ। ਫਿਰ ਕਿਸੇ ਨੇ ਗੱਲ ਨਹੀਂ ਸੁਣੀ, ਫਿਰ ਜਿਹਦੇ ਪੈਰ ਜੁੱਤੀ ਹੋਊ ਉਹਨੇ ਜੁੱਤੀ ਲਾਹ ਲੈਣੀ ਹੈ, ਜਿਹਦੇ ਪੈਰ ਚੱਪਲ ਹੋਊ ਚੱਪਲ ਲਾਹ ਲੈਣੀ ਹੈ।
ਫਿਰ ਭੱਜ ਵੀ ਨਹੀਂ ਸਕਦੇ। ਆ ਕਈਆਂ ਤਾਂ ਗਨਮੈਨ ਭੱਜ ਗਏ ਸੀ। ਅਜੇ ਪਿਰਮਲ ਧੌਲਾ ਨਹੀਂ, ਧੌਲਾ ਜਿਹੜਾ ਉਹ ਮੰਡੀ 'ਚ ਵਗ ਗਿਆ, ਗਨਮੈਨ ਕਿਸੇ ਪਾਸੇ ਹੋਰ ਖੜੇ ਸੀ, ਆਪ ਕਿਸੇ ਪਾਸੇ ਹੋਰ ਖੜਾ ਸੀ, ਉਹ ਡਰਾਈਵਰ ਗੱਡੀ ਲੈ ਕੇ ਭੱਜ ਗਿਆ। ਫਿਰ ਇਹਨਾਂ ਇਦਾਂ ਹੁੰਦੇ ਆ। ਹਲੇ ਵੀ ਕੁਛ ਨਹੀਂ ਵਿਗੜਿਆ। ਪੰਜਾਬ ਦੇ ਲੋਕਾਂ ਨੂੰ ਕਹੋ ਵੀ ਅਸੀਂ ਤੁਹਾਡੇ ਲਈ ਝੂਠ ਬੋਲਿਆ ਸੀ, ਹੁਣ ਤੁਹਾਡੇ ਲਈ ਸੱਚ ਬੋਲਾਂਗੇ, ਕਬੂਲ ਕਰ ਲਓ, ਚੰਗੇ ਰਹੋਗੇ। ਜੇ ਇਦਾਂ ਹੀ ਬੋਲਦੇ ਰਹੋਗੇ ਫਿਰ ਹੁਣ ਤਾਂ ਲੋਕਾਂ ਨੇ ਕੁੱਤੇ ਬਹੁਤ ਰੱਖੇ ਨੇ ਘਰਾਂ ਵਿੱਚ, ਅਗਲੇ ਨੇ ਆਪ ਬਾਹਰ ਨਿਕਲੇ, ਬਾਹਰ ਖੋਲ੍ਹਿਆ ਕਰੂ ਅਗਲਾ, ਤੇ ਕੁੱਤੇ ਫਿਰ ਕੱਪੜੇ ਪਾੜ ਪਾੜ ਕੇ ਪਤਾ ਨਹੀਂ ਕੀ ਕਰਨਗੇ। ਫਿਰ ਤੁਹਾਨੂੰ ਅਕਲ ਟਿਕਾਣੇ ਆ ਜਾਊ। ਨਾ ਬੋਲੋ ਝੂਠ ਯਾਰ। ਗੁਰੂ ਗ੍ਰੰਥ ਸਾਹਿਬ ਮਾਨਵਤਾ ਦੇ, ਮਨੁੱਖਤਾ ਦੇ, ਮਾਨਵਤਾ ਦੇ ਭਲੇ ਲਈ ਗੱਲ ਕਰਦੇ ਨੇ। ਤੁਸੀਂ ਗੁਰੂ ਗ੍ਰੰਥ ਸਾਹਿਬ ਪ੍ਰਤੀ ਨਹੀਂ ਇੱਕ ਮਿੱਕ ਹੋ ਕੇ ਕੋਈ ਗੱਲ ਕਰ ਸਕਦੇ, ਇੱਕ ਦੂਜੇ ਤੇ ਤਵੇ ਲਾਈ ਜਾਂਦੇ ਹੋ। ਮਾੜੀ ਮੋਟੀ ਸ਼ਰਮ ਕਰ ਲਓ ਯਾਰ। ਤੁਸੀਂ ਅਰਦਾਸਾਂ ਕਰ ਕਰਕੇ ਇਲੈਕਸ਼ਨ ਲੜਨ ਦੀ ਸ਼ੁਰੂਆਤ ਕਰਦੇ ਹੋ, ਤੇ ਤੁਸੀਂ ਜੇ ਬਿੱਲ ਆ ਰਿਹਾ ਉਹਦੇ ਤੇ ਤੁਸੀਂ ਕਿਉਂ ਨਹੀਂ ਇੱਕ ਮੁੱਠ ਹੋ ਕੇ ਤੁਸੀਂ ਗੱਲਬਾਤ ਕਰਦੇ ਯਾਰ? ਕਿਉਂ ਇੱਕ ਦੂਜੇ ਤੇ ਚਿੱਕੜ ਉਛਾਲੀ ਜਾਂਦੇ ਹੋ? ਕਿਹਨੂੰ ਖੁਸ਼ ਕਰਨਾ ਚਾਹੁੰਦੇ ਹੋ? ਕੀ ਪੰਜਾਬ ਦੇ ਲੋਕਾਂ ਨੂੰ ਤੁਹਾਡੀਆਂ ਇਹਨਾਂ ਕਰਤੂਤਾਂ ਬਾਰੇ ਪਤਾ ਨਹੀਂ? ਸਿੱਧਾ ਕਹੋ ਵੀ ਸਾਡੀ ਸਰਕਾਰ ਸੀ, ਅਸੀਂ ਜ਼ਿੰਮੇਵਾਰੀ ਲੈਂਦੇ ਹਾਂ, ਤੇ ਲੋਕ ਸਮਝ ਜਾਣਗੇ। ਕੋਈ ਗੱਲ ਨਹੀਂ, ਅਗਲਾ ਕਹਿੰਦਾ ਇੱਕ ਵਾਰੀ ਗਲਤੀ ਕਰਤੀ, ਮੁੜ ਕੇ ਮਾਫ ਹੈ, ਕੋਈ ਵੱਡੀ ਗੱਲ ਨਹੀਂ। ਜਾਂ ਫਿਰ ਲੱਕ ਬੰਨ੍ਹ ਲਿਆ ਝੂਠ ਬੋਲਣ ਤੇ ਵੀ ਬੋਲੀ ਜਾਵਾਂਗੇ, ਬੋਲੀ ਜਾਵਾਂਗੇ। ਅਜੇ ਮੈਂ ਨਾ ਪਹਿਲਾਂ ਸਪੀਕਰਾਂ ਦੇ ਵਿੱਚ ਟੇਪਾਂ ਚੱਲਦੀਆਂ ਹੁੰਦੀਆਂ ਸੀ, ਜਿਹੜੀ ਉਹ ਫੀਤੇ ਵਾਲੀ ਰੀਲ ਹੁੰਦੀ ਸੀ, ਉਹ ਜੇ ਕਿਤੇ ਅੜ ਜਾਂਦੀ ਸੀ ਨਾ, ਇੱਕੋ ਹੀ ਚੀਜ਼ ਬੋਲੀ ਜਾਂਦੀ ਸੀ ਅੜ ਕੇ ਉਹ, ਬਸ ਉਹੀ ਤੁਹਾਡਾ ਹਾਲ ਹੈ ਹੁਣ। ਤੁਹਾਨੂੰ ਵੀ ਰੱਟ ਲੱਗੀ ਹੋਈ ਹੈ, ਬਸ ਜਿਹੜਾ ਇੱਕ ਬੋਲ ਗਿਆ ਉਹਦੇ ਪਿੱਛੇ ਸਾਰਿਆਂ ਨੇ ਬੋਲੀ ਜਾਣਾ। ਤੇ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੁੱਦੇ ਤੇ ਹਰਾਮਖੋਰੀਆਂ ਕਰਦੇ ਨੇ, ਕਰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।